ਮੈਂ ਸੁਪਨਿਲ ਗੁਪਤਾ ਪ੍ਰੈਜ਼ੀਡੈਂਟ ਰੋਟਰੀ ਕਲੱਬ ਗੁਰਦਾਸਪੁਰ ਆ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਥੈਂਕਸ ਕਰਦਾ ਕਿ ਰੋਟਰੀ ਕਲੱਬ ਨੂੰ ਇਹ ਜਿਹੜਾ ਇਨੀਸ਼ੀਏਟਿਵ ਹੈ ਇਨਰਵਿਲ ਕਲੱਬ ਦਾ ਜਿੱਚ ਇਨਰਵਿਲ ਕਲੱਬ ਡਿਸਟ੍ਰਿਕਟ 307 ਜਿਹੜੀ ਕਿ ਸਾਡੀ ਜੰਮੂ ਤੋਂ ਲੈ ਕੇ ਖੰਨਾ ਤੱਕ ਪੂਰੀ ਇਨਰਵਿਲ ਕਲੱਬਸ ਹੈ ਜਿੱਚ ਲੇਡੀਜ਼ ਬੇਸਿਕਲੀ ਮੈਂਬਰਸ ਹੁੰਦੀਆਂ ਉਹਨਾਂ ਨੇ ਇਹ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ ਸਾਨੂੰ ਇਹ ਅਵੇਰਨੈਸ ਦੀ ਲੋੜ ਹੈ ਸਰਵਾਈਕਲ ਕੈਂਸਰ ਦੀ ਟੂਡੇ ਬਹੁਤ ਜ਼ਿਆਦਾ ਹੀ ਕੇਸ ਜਿਹੜੇ ਇਨਕਰੀਜ਼ ਹੋ ਰਹੇ ਸੀ ਦੂਸਰਾ ਜਿਹੜਾ ਕਿ ਡੋਮੈਸਟਿਕ ਵਾਇਲੈਂਸ ਹੈਗਾ ਊਮਨ ਦੇ ਉੱਤੇ ਔਰੇ ਲਈ ਵੀ ਇਹਨਾਂ ਨੇ ਇਹ ਅਵੇਅਰਨੈਸ ਰੈਲੀ ਕੱਢੀ ਹੈ ਜਿਹਦੇ ਵਿੱਚ ਅਸੀਂ ਜਿਹੜੀ ਲੇਡੀਜ਼ ਆ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਡੋਮੈਸਟਿਕ ਵਾਇਲੈਂਸ ਦੇ ਅਗੇਂਸਟ ਤੁਸੀਂ ਕਿੱਦਾਂ ਆਪਣੇ ਜਿਹੜੀ ਰਾਈਟਸ ਆ ਉਹ ਕਲੇਮ ਕਰ ਸਕਦੇ ਹੋ ਲੀਗਲ ਵੀ ਜਿਹੜਾ ਕਿ ਅਸੀਂ ਦੇਖਨੇ ਹੈ ਕਿ ਕਦੀ ਨਾ ਕਦੀ ਕਿਸ ਨਾ ਕਿਸੇ ਊਮਨ ਦੇ ਨਾਲ ਕਿਸ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਪਬਲਿਕ ਪਲੇਸਿਸ ਦੇ ਉੱਤੇ ਅਸੀਂ ਪਬਲਿਕ ਨੂੰ ਇਨਰ ਈਲ ਕਲੱਬ ਵਿੱਚ ਇਹ ਅਵੇਅਰ ਕਰਨਾ ਚਾਹੁੰਦਾ ਕਿ ਉਹ ਪੀਸ ਬਣਾ ਕੇ ਰੱਖਿਆ ਜਾਏ ਤਾਂ ਕਿ ਜਿਹੜੀ ਅੱਜ ਦੀ ਲੇਡੀਜ਼ ਹੈ ਜਿਹੜਾ ਕਿ ਬਹੁਤ ਹੀ ਵੱਡਾ ਰੋਲ ਪਲੇ ਕਰ ਰਹੀਆਂ ਹੋਮ ਮੇਕਿੰਗ ਦੇ ਵਿੱਚ ਵੀ ਤੇ ਬਿਜ਼ਨਸ ਦੇ ਵਿੱਚ ਵੀ ਆਪਣੀ ਪੋਲਿਟਿਕਸ ਦੇ ਵਿੱਚ ਵੀ ਉਹਨਾਂ ਨੂੰ ਇੱਕ ਸੇਫ এনਵਾਇਰਨਮੈਂਟ ਅਸੀਂ ਦੇ ਸਕੀਏ ਸਪੈਸ਼ਲ ਥੈਂਕਸ ਕਰਨੇ ਹਨ ਸ਼੍ਰੀ ਰਵਨ ਬੈਲ ਜੀ ਦਾ ਚੇਅਰਮੈਨ ਪੰਜਾਬ ਸਿਸਟਮ ਹੈਲਥ ਕਾਰਪੋਰੇਸ਼ਨ ਜਿਹੜੇ ਹਮੇਸ਼ਾ ਇਦਾਂ ਦੇ ਇਨੀਸ਼ੀਏਟਿਵ ਲੈਂਦੇ ਰਹਿੰਦੇ ਆ ਐਂਡ ਹਮੇਸ਼ਾ ਰੋਟਰੀ ਕਲੱਬ ਇਨਰ ਰੀਲ ਕਲੱਬ ਨੂੰ ਸੋਸਾਇਟੀ ਦੇ ਲਈ ਕੰਮ ਕਰਨ ਲਈ ਹਮੇਸ਼ਾ ਹੀ ਆਪਣੇ ਪੋਜ਼ਿਟਿਵ ਰਹਿੰਦੇ ਆ ਤੇ ਸਾਨੂੰ ਵੀ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਕਿ ਸੋਸਾਇਟੀ ਲਈ ਬਹੁਤ ਵਧੀਆ ਕਰੋ ਨਾਲ ਹੀ ਮੈਂ ਐਡੀਸੀ ਸਰ ਜਿਹਨਾਂ ਨੂੰ ਮੈਂ ਰੀਸੈਂਟਲੀ ਮਿਲਿਆ ਵੀ ਆ ਇਹ ਵੀ ਰੋਟਰੀ ਕਲੱਬ ਲਈ ਬਹੁਤ ਹੀ ਵਧੀਆ ਪੋਜ਼ਿਟਿਵ ਇਹਨਾਂ ਦਾ ਐਟੀਟਿਊਡ ਆ ਸਾਡਾ ਇੱਕ ਪ੍ਰੋਜੈਕਟ ਹੈ ਜਿਹੜਾ ਇਹਨਾਂ ਨੇ ਬਹੁਤ ਪੋਜ਼ਿਟਿਵਲੀ ਕੰਪਲੀਟ ਕਰਾਇਆ ਥੈਂਕ ਯੂ ਵੈਰੀ ਮਚ ਸਰ ਔਰੇ ਲਈ ਵੀ ਤੇ ਅਸੀਂ ਇਹੀ ਕਹਿੰਨੇ ਕਿ ਰੋਟਰੀ ਕਲੱਬ ਗੁਰਦਾਸਪੁਰ ਇਨਰ ਵਿਲ ਕਲੱਬ ਗੁਰਦਾਸਪੁਰ ਤੇ ਬਾਕੀ ਜਿੰਨੇ ਵੀ ਮੈਂਬਰਸ ਆ ਜਿਹੜੇ ਇੱਥੇ ਪ੍ਰੈਜ਼ੈਂਟ ਆ ਆ ਹਮੇਸ਼ਾ ਅਸੀਂ ਸੁਸਾਇਟੀ ਦੀ ਬੈਟਰਮੈਂਟ ਲਈ ਹਮੇਸ਼ਾ ਖੜੇ ਰਵਾਂਗੇ ਤੇ ਕਰਦੇ ਰਵਾਂਗੇ ਥੈਂਕ ਯੂ ਵੈਰੀ ਮਚ ਗਿਸਟ 107 ਵੱਲੋਂ ਗੁਰਦਾਸਪੁਰ ਦੀ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਜਿਹੜਾ ਉਪਰਾਲਾ ਕੀਤਾ ਗਿਆ ਔਰ ਇੱਕ ਆਮ رائے ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਜਿਹਦੇ ਵਿੱਚ ਸਰਵਾਈਕਲ ਕੈਂਸਰ ਬਾਰੇ ਅਵੇਅਰਨੈਸ ਲਿਆਉਣੀ ਆ ਜ਼ੁਲਮ ਔਰ ਤਸ਼ੱਦਦ ਜਿਹੜਾ ਔਰਤਾ ਦੇ ਹੁੰਦਾ ਉਹਨੂੰ ਕਿਵੇਂ ਰੋਕਣਾ ਔਰ ਸੱਦ ਭਾਵਨਾ ਔਰ ਪਿਆਰ ਦਾ ਸਨੇਹਾ ਕੇਵਾ ਦੇਣਾ ਸਭ ਤੋਂ ਪਹਿਲਾਂ ਤੇ ਮੈਂ ਜੀ ਆਇਆਂ ਨੂੰ ਕਹਨਾ ਡਾਕਟਰ ਹਰਜਿੰਦਰ ਜੀ ਸਾਡੇ ਜਿਹੜੇ ਬਹੁਤ ਇਸ ਧਰਤੀ ਦੇ ਜੰਪਾਲ ਵੀ ਨੇ ਆਈਐਸ ਨੇ ਸਾਡੇ ਅਡੀਸ਼ਨਲ ਡਿਪਟੀ ਕਮਿਸ਼ਨਰ ਨੇ ਚੇਚੇਤ ਦੌਰ ਤੇ ਮੈਮ ਐਸਡੀਐਮ ਉਹ ਵੀ ਅੱਜ ਸਾਡੇ ਕੋਲ ਆਏ ਨੇ ਸੋ ਇਸ ਤੋਂ ਇਲਾਵਾ ਇਸ ਰੈਲੀ ਜਿਹੜੇ پاਗ ਲੈ ਰਹੇ ਵੱਖਰੇ ਵੱਖਰੇ ਡੈਲੀਕੇਟ ਜਿਹੜੇ ਜੀਐਨਕੇ ਹਰਿਆਣਾ ਹਿਮਾਚਲ ਇਤੋਂ ਸਾਰੇ ਆਏ ਨੇ ਉਹਨਾਂ ਨੂੰ ਗੁਰਦਾਸਪੁਰ ਆਉਣ ਤੇ ਜੀ ਆਇਆਂ ਨੂੰ ਕਹਿੰਦਾ ਔਰ ਇਲਾਕੇ ਵੱਲੋਂ ਧੰਵਾਦ ਕਰਦਾ ਇਹ ਲੇਡੀਜ਼ ਨੇ ਔਰ ਇਨਰ ਵੀਲ ਕਲਬ ਜਿਹੜੀ ਡਿਸਟ੍ਰਿਕਟ 307 ਆ ਉਸ ਦਾ ਬਹੁਤ ਵਧੀਆ ਉਪਰਾਲਾ ਇੱਕ ਪਬਲਿਕ opinion ਬਣਾਉਂਦਾ ਇੱਕ ਆਮ رائے ਤਿਆਰ ਕਰਨ ਦਾ ਇਹਨਾਂ ਮੁੱਦਿਆਂ ਦੇ ਉੱਪਰ ਜਿੱਤੇ ਅੱਜ ਸਮਾਜ ਨੂੰ ਲੋੜ ਆ ਔਰ ਮੈਂ ਇੱਕ ਵਾਰੀ ਫੇਰ ਐਡੀ ਸਾਹਿਬ ਤੁਹਾਡਾ ਧੰਵਾਦ ਕਰਦਾ ਦੇ ਸਾਬ ਨੇ ਵੀ ਆਉਣਾ ਸੀਗਾ ਅੱਜ ਉਹਨਾਂ ਨੂੰ ਕੋਈ ਜਿਹਾ ਐਸਾ ਆ ਗਿਆ ਅਡਿ ਸਰਬ ਨੇ ਬਹੁਤ ਇਹਦੇ ਵਿੱਚ ਹਿੰਮਤ ਕਰਕੇ ਆਪਣਾ ਹਿੱਸਾ ਪਾਇਆ ਇਸ ਰੈਲੀ ਨੂੰ ਕਾਮਯਾਬ ਕਰਨ ਲਈ ਤੁਹਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਕੋਟ ਕੋਟ ਧਰਵਾਦ ਔਰ ਇਹੋ ਹੀ ਮੈਂ ਗੱਲ ਕਹੂੰਗਾ ਕਿ ਜਿਹੜਾ ਮੈਸੇਜ ਜਿਹੜਾ ਸੁਨਿਆ ਅੱਜ ਇਸ ਰੈਲੀ ਦੇ ਜ਼ਰੀਏ ਅਸੀਂ ਲੋਕਾਂ ਨੂੰ ਦੇ ਸਕਾਂਗੇ ਉਹਨਾਂ ਨੂੰ ਘਰ-ਘਰ ਤੱਕ ਪਹੁੰਚਾਈਏ ਤਾਂ ਕਿ ਲੋਕ ਸੁਖਰੇਣੀ ਜ਼ਿੰਦਗੀ ਜਿਹਿ ਕੇ ਇੱਕ ਚੰਗੇ ਸਵਾਜ ਦੀ ਸਿਰਜਣਾ ਕਰ ਸਕੀਏ ਬਹੁਤ ਬਹੁਤ ਧੰਨਵਾਦ